ਜ਼ਿਆਦਾਤਰ ਮੁੰਡੇ ਕੁੜੀਆਂ ਵੱਲ ਹੀ ਧਿਆਨ ਦਿੰਦੇ ਰਹਿ ਜਾਂਦੇ ਨੇ। ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਵਿੱਚ ਜਿੱਥੇ ਉਹਨਾਂ ਨੇ ਆਪਣੇ ਆਪ ਨੂੰ ਡਿਵੈਲਪ ਕਰਨਾ ਹੁੰਦਾ ਜਾਂ ਆਪਣੇ ਦੇ ਵਿੱਚ ਆਪਣੇ ਆਪ ਦੇ ਵਿੱਚ ਕੋਈ ਸਕਿੱਲ ਡਿਵੈਲਪ ਕਰਨਾ ਹੁੰਦਾ ਨਾ, ਉਹ ਸਾਰੇ ਦਾ ਸਾਰਾ ਟਾਈਮ ਉਹ ਕੁੜੀਆਂ ਲੱਭਣ ਦੇ ਵਿੱਚ ਜਾਂ ਕੁੜੀ ਕੋਈ ਲੱਭ ਜਾਂਦੀ ਆ ਉਹਦੇ ਉੱਤੇ ਉਹ ਟਾਈਮ ਸਾਰੇ ਦਾ ਸਾਰਾ ਖਰਾਬ ਕਰ ਦਿੰਦੇ ਨੇ। ਜਿੱਥੇ ਕਿ ਉਹਨਾਂ ਨੇ ਉਹੀ ਟਾਈਮ ਆਪਣਾ ਇਨਵੈਸਟ ਕਰਨਾ ਹੁੰਦਾ ਕਿਸੇ ਇੱਕ ਨਾ ਇੱਕ ਸਕਿੱਲ ਸਿੱਖਣ ਦੇ ਵਿੱਚ ਅਤੇ ਉਹਨੂੰ ਨਿਖਾਰਨ ਦੇ ਵਿੱਚ। ਜਿਹੜੀ ਐਨਰਜੀ ਜਵਾਨੀ ਦੇ ਵਿੱਚ ਹੁੰਦੀ ਹੈ ਨਾ, ਉਹ ਉਹੀ ਐਨਰਜੀ, ਸੇਮ ਐਨਰਜੀ ਉਹ ਤੁਹਾਨੂੰ ਦੁਬਾਰਾ ਨਹੀਂ ਮਿਲਣੀ। ਅਤੇ ਜਿਹੜਾ ਤੁਹਾਡਾ ਦਿਮਾਗ ਜਵਾਨੀ ਦੇ ਮੌਕੇ ਚੱਲਦਾ ਨਾ, ਫਰੀ ਮਾਈਂਡ ਜਿਹੜਾ ਹੁੰਦਾ ਵਾ, ਉਹ ਤੁਹਾਡਾ ਅੱਗੇ ਜਾ ਕੇ ਨਹੀਂ ਚੱਲਦਾ, ਕਿਉਂਕਿ ਅੱਗੇ ਜਾ ਕੇ ਟੈਨਸ਼ਨਾਂ ਹੋ ਜਾਂਦੀਆਂ ਫੈਮਿਲੀ ਦੀਆਂ, ਪਰਿਵਾਰ ਦੀਆਂ, ਬਹੁਤ ਸਾਰੀਆਂ ਟੈਨਸ਼ਨਾਂ ਹੋ ਜਾਂਦੀਆਂ ਆਸੇ ਪਾਸੇ ਦੀਆਂ। ਤਾਂ ਹੀ ਮੈਂ ਮੁੰਡਿਆਂ ਨੂੰ ਵਾਰ-ਵਾਰ ਕਹਿੰਦਾ ਹੁੰਦਾ ਕਿ ਆਪਣੀ ਰਹਿੰਦੀ ਜਵਾਨੀ ਦੇ ਵਿੱਚ ਕੋਈ ਨਾ ਕੋਈ ਹੱਥੀਂ ਕੋਈ ਕੰਮ ਸਿੱਖੋ, ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖੋ, ਕਿਉਂਕਿ ਜਦੋਂ ਤੁਸੀਂ ਕੁਛ ਨਾ ਕੁਛ ਕਰਨਾ ਸ਼ੁਰੂ ਕਰ ਦਿੰਦੇ ਹੋ, ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ ਵਾ, ਹੈ ਨਾ। ਜੇ ਤੁਸੀਂ ਇਸ ਦੌੜ ਦੇ ਵਿੱਚ ਲੱਗ ਜਾਓਗੇ ਕਿ ਹਾਂ ਮੈਂ ਆਪੇ ਕੁੜੀ ਲੱਭਣੀ ਆ, ਮੈਂ ਹੀ ਪਤਾ ਨਹੀਂ ਕੀ ਕਰ ਲਊਂਗਾ, ਤਾਂ ਤੁਸੀਂ ਇੱਕ ਚੀਜ਼ ਗਵਾ ਲਓਗੇ ਕਿ ਤੁਸੀਂ ਆਪਣੇ ਆਪ ਨੂੰ ਡਿਵੈਲਪ ਨਹੀਂ ਕਰ ਪਾਓਗੇ। ਤੁਸੀਂ ਸਿਰਫ ਉਸ ਦੌੜ ਦੇ ਵਿੱਚ ਲੱਗੇ ਰਹੋਗੇ ਸਾਰੀ ਜ਼ਿੰਦਗੀ। ਚਾਹੇ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਵੀ ਜਾਵੇ ਉਹ ਕੁੜੀ, ਪਰ ਉਹਨੂੰ ਖਵਾਉਣਾ ਕੀ ਆ, ਉਹਦੇ ਸ਼ੌਂਕ ਕਿਵੇਂ ਪੂਰੇ ਕਰਨੇ ਆ। ਜੇ ਕੋਈ ਕੰਮਕਾਰ ਆਉਂਦਾ ਹੋਊਗਾ ਤਾਂਹੀਓ ਉਹ ਚੀਜ਼ਾਂ ਹੋਣੀਆਂ ਨੇ, ਇਸ ਤੋਂ ਬਿਨਾਂ ਨਹੀਂ ਹੋਣੀਆਂ।